ਦੇਖਣਾ ਵੀ ਨਹੀਂ। ਮੂਲ ਮੰਤਰ 'ਚ ਇੰਨੀ ਪਾਵਰ ਹੈ। ਅਸੀਂ ਬਹੁਤ ਤਕਰੀਬਨ ਹਾਂ ਹੱਡ ਬੀਤੀਆਂ ਸਾਡੀਆਂ।
ਹਾਂਜੀ ਵਾਹਿਗੁਰੂ ਜੀ, ਉਹ ਤਾਂ ਹੈ ਹੀ ਆ। ਹਾਂਜੀ।
ਜਿਹੜੇ ਮੂਲ ਮੰਤਰ ਇੱਕ ਵਾਰੀ ਕਰਨ ਲੱਗ ਪਏ, ਉਹ ਇੱਧਰੋਂ ਬਸ ਫਿਰ ਸਾਰੀ ਉਮਰ ਬੰਦਾ ਮਹਾਰਾਜ ਦੇ ਹੋ ਜਾਂਦਾ। ਇੱਕ ਵਾਰੀ ਬੰਦਾ ਤੁਰੇ ਸਹੀ, ਜਦੋਂ ਤੱਕ ਤੁਰਦਾ ਨਹੀਂ ਫਿਰ ਜਦ ਤੱਕ ਮੰਜ਼ਿਲ ਨਹੀਂ ਮਿਲਦੀ, ਤੁਰਨਾ ਪੈਣਾ।
ਤੁਰਨਾ ਤੋਰਨਾ ਹੀ ਔਖਾ ਵਾਹਿਗੁਰੂ ਉਹਨਾਂ ਨੂੰ, ਬਸ ਪ੍ਰੋਬਲਮ ਇਸ ਦੀ ਹੈ।
ਹਾਂ ਹਾਂਜੀ ਹਾਂ, ਜਦੋਂ ਇੱਕ ਵਾਰੀ ਬੰਦਾ ਤੁਰ ਪਿਆ ਨਾ, ਫਿਰ ਤਾਂ ਫਿਰ ਕਿਰਪਾ ਹੀ ਕਿਰਪਾ।
ਜਿਸ ਤਰ੍ਹਾਂ ਇਹ ਕਹਿੰਦੇ ਨੇ, ਮੈਨੂੰ ਵੀ ਡਰ ਲੱਗਣ ਲੱਗ ਜਾਂਦਾ ਵੀ ਮੈਂ ਵੀ ਕਰਦੀ, ਤੇ ਮੈਂ ਇਹਨਾਂ ਨੂੰ ਇਹ ਕਹਿੰਦੀ ਆ ਵੀ
ਤੁਸੀਂ ਸ਼ਾਮ ਨੂੰ ਜਦੋਂ ਸੋਲਾਂ ਬਾਣੀ ਦੇ ਪੰਜ ਸ਼ਬਦ ਉਹ ਕਰੋ।
ਹਾਂਜੀ, ਉਹ ਤਾਂ ਕਰਦੇ ਆ।
ਹਾਂ, ਤਾਂ ਉਸ ਤੋਂ ਬਾਅਦ ਪੰਜ ਵਾਰੀ ਬਿਲਾਵਲ ਮਹੱਲਾ ਪੰਜਵਾਂ ਤਾਤੀ ਵਨ ਲੱਗੀ ਪਾਰਬ੍ਰਹਮ ਸਰਣਾਈ, ਇਹ ਸ਼ਬਦ ਪੜ੍ਹੋ, ਉਹਦੇ ਨਾਲ ਕਾਰ ਹੋ ਜਾਂਦੀ ਹੈ।
ਠੀਕ ਹੈ।
ਚੌਗਿਰਦ ਹਮਾਰੇ ਰਾਮ ਕਾਰ, ਉਹ ਕਾਰ ਜਦੋਂ ਹੋ ਗਈ ਫਿਰ ਫਿਰ ਕੋਈ ਚੀਜ਼ ਨੇੜੇ ਨਹੀਂ ਆਏਗੀ। ਹਾਂ, ਗੁਰਬਾਣੀ ਦਾ ਜਾਪ ਕਰੋ, ਗੁਰਬਾਣੀ 'ਚ ਬੜੀ ਤਾਕਤ ਹੈ। ਜੇ ਗੁਰਬਾਣੀ ਪੜ੍ਹਦੇ ਆ ਨਾ, ਫਿਰ ਇਹ ਭੂਤਾਂ ਭੂਤਾਂ ਨੂੰ ਅੱਗ ਲੱਗਦੀ ਹੈ ਇਹਨਾਂ ਨੂੰ।
ਹਾਂਜੀ, ਤੜਫਦੇ ਨੇ, ਹਾਂਜੀ ਹਾਂਜੀ।
ਹਾਂ, ਇਹ ਤੜਫਦੇ ਨੇ ਫਿਰ। ਹਾਂ, ਗੁਰਬਾਣੀ ਕਰਕੇ ਬਚਾਅ ਹੈ। ਜੇ ਮਹਾਰਾਜ ਗੁਰਬਾਣੀ ਕਿਤੇ ਨਾ ਧੁਰ ਕੀ ਬਾਣੀ ਇੱਥੇ ਨਾ ਹੁੰਦੀ, ਪਤਾ ਨਹੀਂ ਇਹਦੇ ਭੂਤ ਹੀ ਭੂਤ ਫਿਰਦੇ। ਇਹ ਬਾਣੀ ਬਾਣੀ ਕਰਕੇ ਬਚਾਅ ਹੈ।
ਤੇ ਵਾਹਿਗੁਰੂ ਜਿਵੇਂ ਉਹਨਾਂ ਨੇ ਡਰਿੰਕ ਕੀਤੀ।